ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਨੌਵੀਂ। ਜੋਨ ਛਾਡ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਜੀਅਰਾ ਹਰ ਕੇ ਗੁਣ ਗਾਓ। ਰਹਾਉ। ਗਰਭ ਜੋਨ ਮਹਿ ਉਰਧ ਤਪ ਕਰਤਾ, ਤੋ ਜਠਨ ਅਗਨ ਮਹਿ ਰਹਤਾ। ਲੱਖ 84 ਜੋਨ ਭਰਮੇ ਆਇਓ, ਅਬ ਕੇ ਛੁਟ ਕੇ ਠੌਰ ਨ ਠਾਇਓ। ਕਹੋ ਕਬੀਰ ਭਜ ਸਾਰੰਗ ਪਾਣੀ, ਆਵਤ ਦੀਸੈ ਜਾਤ ਨ ਜਾਣੀ। ਕਹੋ ਕਬੀਰ ਭਜ ਸਾਰੰਗ ਪਾਣੀ, ਆਵਤ ਦੀਸੈ ਜਾਤ ਨ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਰਾਗੀ ਜਥੇ ਪਾਸੋਂ ਆਪ ਜੀ ਰਸ ਭਿੰਨਾ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜੀਏ। ਅੱਜ ਦਾ ਸ਼ਬਦ ਭਗਤ ਕਬੀਰ ਸਾਹਿਬ ਜੀ ਦੀ ਰਚਨਾ ਗਉੜੀ ਨੌਮੀ, ਮਤਲਬ ਗਉੜੀ ਰਾਗ ਦੀਆਂ 13 ਕਿਸਮਾਂ ਮੰਨੀਆਂ ਹਨ, ਜਿਨ੍ਹਾਂ ਵਿੱਚੋਂ ਇਹ ਸ਼ਬਦ ਗਉੜੀ ਰਾਗ ਦੀ ਨੌਵੀਂ ਕਿਸਮ ਦੇ ਵਿੱਚ ਰਾਗੀ ਸਿੰਘਾਂ ਨੂੰ ਗਾਉਣ ਦਾ ਹੁਕਮ ਹੈ। ਇਹ ਸ਼ਬਦ ਸ੍ਰੀ ਗ੍ਰੰਥ ਸਾਹਿਬ ਜੀ ਦੇ 337 ਅੰਗ ਉੱਪਰ ਸੁਭਾਏਮਾਨ 62ਵਾਂ ਸ਼ਬਦ ਹੈ। ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਜਦੋਂ ਅਸੀਂ ਮਾਤਾ ਦੇ ਉਦਰ ਵਿੱਚ ਸੀ, ਮਾਤਾ ਦੇ ਗਰਭ ਵਿੱਚ ਸੀ, ਜਨਮ ਨਹੀਂ ਸੀ ਹੋਇਆ ਸਾਡਾ, ਪਰ ਮਾਂ ਦੇ ਉਦਰ ਵਿੱਚ ਸੀ, ਉਦੋਂ ਅਸੀਂ ਪਰਮੇਸ਼ਰ ਨੂੰ ਹਰ ਮਿੰਟ ਮਿੰਟ ਤੇ ਯਾਦ ਕਰਦੇ ਸੀ ਕਿ ਮਹਾਰਾਜ ਸਾਨੂੰ ਇੱਥੋਂ ਕੱਢ ਲਓ, ਫਿਰ ਅਸੀਂ ਤੁਹਾਡਾ ਨਾਮ ਜਪਾਂਗੇ। ਜੈਤਸਰੀ ਕੀ ਵਾਰ ਵਿੱਚ ਬਖਸ਼ਿਸ਼ ਕੀਤਾ ਪਾਤਸ਼ਾਹ ਜੀ ਨੇ ਕਿ ਹੇ ਮਨੁੱਖ, ਤੂੰ ਹੁਣ ਕਿਉਂ ਭੁੱਲ ਗਿਆ? ਕਿ ਤੇਰੇ ਯਾਦ ਹੈ ਜਦੋਂ ਤੂੰ ਮਾਤਾ ਉਦਰ ਵਿੱਚ ਦਰਖਤ ਦੇ ਫਲ ਦੀ ਨਿਆਈ ਪੁੱਠਾ ਲਮਕਦਾ ਸੀ।
ਤੇ ਉੱਥੇ ਤੂੰ ਕਿਵੇਂ ਬਚਿਆ ਜਿੱਥੇ ਭਿਆਨਕ ਅੱਗ ਵੀ ਸੀ, ਜਿਸ ਅੱਗ ਦੇ ਨਾਲ ਸਾਇੰਸਦਾਨਾਂ ਨੇ, ਡਾਕਟਰਾਂ ਨੇ ਮੰਨਿਆ ਹੈ ਕਿ ਸਾਡੇ ਪੇਟ ਵਿੱਚ 98 ਤੋਂ 100 ਡਿਗਰੀ ਸੈਂਟੀਗ੍ਰੇਡ ਤੱਕ ਤਾਪਮਾਨ ਹੈ, ਜਿਸ ਦੇ ਨਾਲ ਅਸੀਂ ਖਾਧਾ ਪੀਤਾ ਪਚਾਉਂਦੇ ਹਾਂ। ਉਸੇ ਹੀ ਉਦਰ ਵਿੱਚ ਇਹ ਭਿਆਨਕ ਅੱਗ ਦੇ ਵਿੱਚ ਬੱਚਾ ਵੀ ਰਹਿੰਦਾ ਹੈ, ਪਰ ਪਰਮੇਸ਼ਰ ਦਾ ਨਾਮ ਜਪ ਕਰਕੇ, ਜਪਨ ਕਰਕੇ ਪਰਮੇਸ਼ਰ ਨੇ ਉਸੇ ਅਗਨੀ ਦੀ ਡਿਊਟੀ ਲਾਈ ਹੈ ਕਿ ਬੱਚੇ ਨੂੰ ਪਾਲਣਾ ਹੈ। ਉਸੇ ਅਗਨੀ ਦੀ ਡਿਊਟੀ ਲਾਈ ਹੈ ਕਿ ਇਸ ਬੱਚੇ ਨੂੰ ਸੰਭਾਲਣਾ ਹੈ। ਜਿਹੜੀ ਅੱਗ ਸਾਡੇ ਭੋਜਨ ਨੂੰ ਗਾਲਦੀ ਹੈ, ਉਹ ਬੱਚੇ ਨੂੰ ਸੰਭਾਲਦੀ ਹੈ। ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਤੈਨੂੰ ਬਚਾਉਣ ਦਾ ਹੁਕਮ ਪਰਮੇਸ਼ਰ ਨੇ ਦਿੱਤਾ ਉਸੇ ਅੱਗ ਨੂੰ, ਜੋਤ ਸਰੂਪ ਨੂੰ। ਰੱਖੈ ਰੱਖਣ ਹਾਰ ਆਪ ਉਭਾਰਿਆਨ, ਉਹ ਆਪ ਆਪਾਂ ਨੂੰ ਬਚਾਉਂਦਾ ਏ ਉੱਥੋਂ। ਸਾਧ ਜਨਾਂ ਕੈ ਸੰਗ ਭਵਜਲ ਤਾਰਿਆਨ। ਤੇ ਮਾਤ ਲੋਕ ਦੇ ਵਿੱਚ ਆ ਕੇ ਵੀ ਅਸੀਂ ਉਸ ਪਰਮੇਸ਼ਰ ਦੇ ਨਾਲ ਜੁੜ ਕੇ ਬਚ ਸਕਦੇ ਹਾਂ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਜਿੱਥੇ ਕਿ ਤੇਰੀ ਮਾਂ ਵੀ ਤੇਰੀ ਸਹਾਇਤਾ ਨਹੀਂ ਕਰ ਸਕਦੀ। ਜਿਸ ਮਾਂ ਦੇ ਉਦਰ ਵਿੱਚ ਹੈ, ਮਾਂ ਵੀ ਉਸ ਬੱਚੇ ਨੂੰ ਨਹੀਂ ਸੰਭਾਲ ਸਕਦੀ, ਜਿੱਥੇ ਕੇਵਲ ਤੇ ਕੇਵਲ ਪਰਮੇਸ਼ਰ ਦਾ ਹੁਕਮ ਹੀ ਸੰਭਾਲਦਾ ਹੈ। ਹੁਕਮੀ ਹੋਵਨ ਆਕਾਰ। ਜੋਗੀ ਕਹਿੰਦੇ ਜੀ ਹੁਕਮ ਹੈ ਕੀ? ਕਹਿੰਦੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਸ ਦਾ ਸਰੂਪ ਨਹੀਂ ਸਮਝ ਆਇਆ ਹਜੇ ਤੱਕ। ਪਰ ਇੰਨਾ ਪਤਾ ਹੈ ਕਿ ਜਿੰਨੇ ਵੀ ਆਕਾਰ ਬਣੇ ਹੈ ਜੀਵ ਜੰਤੂਆਂ ਦੇ, ਕੀੜੀ ਤੋਂ ਹਾਥੀ ਤੱਕ, ਇਹ ਸਾਰੇ ਉਸ ਹੁਕਮ ਨੇ ਬਣਾਏ ਆ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਉਹ ਹੁਕਮ ਹੀ ਸਾਨੂੰ ਜਿਹੜਾ ਹੈ ਇਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੇ ਮਨੁੱਖਾ ਜਾਮਾ ਬਖਸ਼ਿਸ਼ ਕਰਦਾ ਹੈ। ਉਹਦੇ ਹੁਕਮ ਦੇ ਨਾਲ ਹੀ ਅਸੀਂ ਮਨੁੱਖ ਬਣੇ ਹਾਂ। ਤੁਮਰੀ ਕਿਰਪਾ ਤੇ ਮਨੁੱਖ ਦੇਹ ਪਾਈਐ, ਦੇਹੁ ਦਰਸ ਹਰ ਰਾਇਆ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉਥੈ ਤੇਰੀ ਰੱਖ ਅਗਨੀ। ਇੱਥੇ ਤੂੰ ਤੇ ਤੇਰੀ ਸ਼ਬਦ ਮੇਰਾ ਖਿਆਲ ਜੀਵ ਦੇ ਵਾਸਤੇ ਵਰਤਿਆ ਗਿਆ, ਕਿਉਂਕਿ ਰੱਬ ਦੇ ਵਾਸਤੇ ਤਾਂ ਰੱਖਿਆ ਦੀ ਕੋਈ ਲੋੜ ਨਹੀਂ ਹੈਗੀ, ਉਹ ਤਾਂ ਖੁਦ ਸਮਰੱਥ ਹੈ। ਤਾਂ ਤੇ ਇਹਨੂੰ ਕਿਹਾ ਗਿਆ ਮਨੁੱਖ ਨੂੰ ਕਿ ਹੇ ਜੀਵ, ਉੱਥੇ ਤੂੰ ਸਮਰੱਥ ਸੀਗਾ, ਪਰਮੇਸ਼ਰ ਦਾ ਨਾਮ ਜਪਦਾ ਸੀ ਤੇ ਉਸ ਅੱਗ ਦੇ ਵਿੱਚੋਂ ਬਚਣ ਦੇ ਲਈ ਸਮਰੱਥ ਸੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹਿ, ਜਿੱਥੇ ਤੈਨੂੰ ਕੋਈ ਨਹੀਂ ਸੰਭਾਲਦਾ।
ਤੇ ਫਿਰ ਤੂੰ ਬਚਿਆ ਕਿਵੇਂ? ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੇ ਜਮ ਕੈ ਦੂਤ ਨਾਏ ਤੇਰੇ ਛੱਡ ਜਾਏ। ਜਦੋਂ ਤੂੰ ਪਰਮੇਸ਼ਰ ਦਾ ਨਾਮ ਜਪਿਆ, ਉਹ ਨਾਮ ਨੂੰ ਜਪਣ ਕਰਕੇ ਤੈਨੂੰ ਜਮਦੂਤ ਰੂਪ ਦੁੱਖ ਵੀ ਤੈਥੋਂ ਦੂਰ ਰਹੇ। ਮਤਲਬ ਮਾਂ ਦੇ ਉਦਰ ਵਿੱਚ ਬੱਚੇ ਨੂੰ ਕੋਈ ਦੁੱਖ ਨਹੀਂ ਵਿਆਪਿਆ। ਐਸਾ ਪਰਮੇਸ਼ਰ ਨੇ ਰਚਨਾ ਰਚੀ ਹੈ ਕਿ ਉਸ ਬੱਚੇ ਦੇ ਚਾਰ ਚੁਫੇਰੇ ਬਾਹਰਲੀ ਕਿਸੇ ਸੱਟ ਤੋਂ ਬਚਾਉਣ ਵਾਸਤੇ ਪਾਣੀ ਵੀ ਭਰਿਆ ਹੋਇਆ ਚਾਰ ਚੁਫੇਰੇ, ਉਸ ਪਾਣੀ ਦੇ ਵਿਚਾਲੇ ਉਸ ਬੱਚੇ ਨੂੰ ਰੱਖਿਆ ਗਿਆ ਤਾਂ ਕਿ ਬਾਹਰੋਂ ਕੋਈ ਚੋਟ ਨਾ ਲੱਗ ਸਕੇ ਉਸ ਨੂੰ। ਤੇ ਗੁਰੂ ਪਿਆਰਿਓ, ਉੱਥੇ ਬੈਠਾ ਹੋਇਆ ਉਹ ਬੱਚਾ ਪਰਮੇਸ਼ਰ ਦਾ ਨਾਮ ਜਪਦਾ ਹੈ। ਉੱਥੇ ਅੱਗ ਵੀ ਹੈ, ਪਾਣੀ ਵੀ ਹੈ ਔਰ ਹਵਾ ਮਾਂ ਦੇ ਕੋਲੋਂ ਮਿਲ ਰਹੀ ਹੈ, ਸਵਾਸ ਜਿਹਨੂੰ ਅਸੀਂ ਨਾੜੂਆ ਕਹਿੰਦੇ ਆ, ਉਹਦੇ ਰਾਹੀਂ ਮਾਂ ਦੀ ਖਾਧੀ ਪੀਤੀ ਖੁਰਾਕ ਦਾ ਖੂਨ ਬਣਦਾ ਹੈ ਤੇ ਮਾਂ ਦੇ ਲਏ ਹੋਏ ਸਵਾਸ ਦਾ ਇੱਕ ਕਤਰਾ ਤੇ ਖੂਨ ਦਾ ਕਤਰਾ ਇਹ ਰਲ ਕੇ ਬੱਚੇ ਦੇ ਅੰਦਰ ਜਾ ਰਹੇ ਹੈ। ਸਾਡੀ ਨਬਜ ਵੀ ਬੁੜਕਦੀ ਹੈ ਨਾ, ਇਸੇ ਕਰਕੇ ਬੁੜਕਦੀ ਹੈ ਕਿ ਇੱਕ ਕਤਰਾ ਖੂਨ ਦਾ ਜਾ ਰਿਹਾ, ਇੱਕ ਕਤਰਾ ਹਵਾ ਦਾ ਜਾ ਰਿਹਾ, ਜਿਹੜਾ ਆਪਾਂ ਸਵਾਸ ਲੈਂਦੇ ਹਾਂ। ਤੇ ਪਾਤਸ਼ਾਹ ਕਹਿੰਦੇ ਤੂੰ ਉੱਥੇ ਪੁੱਠਾ ਲਮਕਦਾ ਸੀਗਾ, ਸਿਰ ਤਲੇ ਪੈਰ ਉੱਪਰ ਹੈ। ਤੇਰਾ ਸਿਰ ਥੱਲੇ ਸੀ, ਪੈਰ ਤਾਂਹ ਸੀ, ਪੁੱਠਾ ਲਮਕਦਾ ਸੀ ਉੱਥੇ ਤੂੰ। ਸਾਨੂੰ ਯਾਦ ਕਰਾਉਂਦੇ ਆ ਦੁਬਾਰਾ ਪਾਤਸ਼ਾਹ ਬਾਣੀ ਰਾਹੀਂ। ਸਿਰ ਤਲੇ ਪੈਰ ਉੱਪਰ ਹੈ, ਬਸੰਦੋ ਕੁਹਥੜੈ ਥਾਏ। ਸੋ ਧਣੀ ਕਿਉ ਵਿਸਾਰਿਓ, ਉਧਰੈ ਜਿਸ ਦੈ ਨਾਏ। ਜਿਸ ਦਾ ਨਾਮ ਜਪ ਕੇ ਤੂੰ ਤਰ ਸਕਦਾ ਹੈ, ਉਸ ਧਣੀ ਨੂੰ, ਮਤਲਬ ਉਸ ਮਾਲਕ ਨੂੰ ਤੂੰ ਕਿਉਂ ਵਿਸਾਰ ਦਿੱਤਾ ਭਲਿਆ ਮਾਨਸਾ? ਕਿਉਂਕਿ ਉਸ ਨਾਮ ਦੇ ਜਪਣ ਕਰਕੇ ਤੂੰ ਉੱਥੇ ਬਚਿਆ ਸੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੇ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਉਸੇ ਤਰ੍ਹਾਂ ਭੌਜਲ ਬਿਖਮ ਅਸਗਾਹੋ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ ਕਰਤੈ ਖੇਲ ਰਚਾਇਆ। ਇੱਥੇ ਮਾਇਆ ਕੇਵਲ ਪੈਸੇ ਨਾ ਮੰਨੀਏ ਆਪਾਂ, ਜੋ ਦਿਖਾਈ ਦੇ ਰਿਹਾ ਸਭ ਕੁਝ ਮਾਇਆ ਦਾ ਰੂਪ ਹੈ। ਤੇ ਜਿਵੇਂ ਤੂੰ ਉੱਥੇ ਫਸਿਆ ਹੋਇਆ ਸੀ, ਤੈਨੂੰ ਬਚਾ ਕੇ ਰੱਖਿਆ, ਉਵੇਂ ਹੁਣ ਤੂੰ ਮਾਤ ਲੋਕ ਵਿੱਚ ਫਸ ਗਿਆ।
ਤਾਂ ਗੁਰੂ ਅਰਜਨ ਦੇਵ ਜੀ ਫਿਰ ਇੱਥੇ ਇੱਕ ਸਵਾਲ ਪੈਦਾ ਕਰਦੇ ਹੈ, ਜਿਸ ਦਾ ਆਪ ਹੀ ਜਵਾਬ ਵੀ ਦਿੰਦੇ ਨੇ। ਕਹਿੰਦੇ ਮਹਾਰਾਜ ਬਚਿਆ ਕਿਵੇਂ ਫਿਰ ਬੱਚਾ, ਕਿਹੜਾ ਨਾਮ ਜਪਦਾ ਸੀ ਉੱਥੇ? ਤੇ ਪਾਤਸ਼ਾਹ ਜੀ ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ, ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਇੱਥੇ ਤੇ ਉੱਥੇ ਮੈਨੂੰ ਤੇਰਾ ਹੀ ਆਸਰਾ ਮਹਾਰਾਜ। ਹੁਣ ਬੰਦੇ ਨੂੰ ਸਮਝ ਆਈ ਜਦੋਂ ਗੁਰੂਆਂ ਨੇ ਯਾਦ ਕਰਾਇਆ। ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ। ਇਹ ਸਤਿਗੁਰੂ, ਇਹ ਭਗਤ, ਇਹ ਸਾਧੂ, ਗੁਰਮੁਖ ਬ੍ਰਹਮ ਗਿਆਨੀ, ਇਹ ਰੱਬ ਨੇ ਆਪ ਭੇਜੇ ਹੈ। ਕਾਹਦੇ ਵਾਸਤੇ? ਕਿ ਇਹਨਾਂ ਨੂੰ ਜਾ ਕੇ ਦੱਸੋ ਕਿ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਤੁਹਾਨੂੰ ਹਰ ਵੇਲੇ ਦੇਖ ਵੀ ਰਿਹਾ। ਜਿਵੇਂ ਅੱਜ ਕੱਲ੍ਹ ਬਿਲਡਿੰਗਾਂ ਦੇ ਬਾਹਰ ਇੱਕ ਕਾਗਜ਼ ਤੇ ਲਿਖਿਆ ਹੁੰਦਾ, ਤੁਸੀਂ CCTV ਕੈਮਰੇ ਦੀ ਨਿਗਾਹ ਵਿੱਚ ਹੋ, ਤੁਸੀਂ ਕੈਮਰੇ ਦੀ ਅੱਖ ਵਿੱਚ ਹੋ। ਤੇ ਇਹ ਕੈਮਰਾ ਸਾਨੂੰ ਦਿਸਦਾ ਵੀ ਅਸੀਂ ਨਿਗਾਹ ਵਿੱਚ ਹਾਂ, ਅਸੀਂ ਇੱਕਦਮ ਗੁਰੂ ਪਿਆਰੋ ਸੁਚੇਤ ਹੋ ਜਾਂਦੇ ਹਾਂ ਕੁਝ ਗਲਤੀ ਨਾ ਹੋ ਜੇ, ਪਰ ਅਸੀਂ ਗੁਰੂ ਦੀ ਨਿਗਾਹ ਵਿੱਚ ਵੀ ਹਾਂ, ਪਰ ਇਹ ਸਾਨੂੰ ਦਿਸਦਾ ਨਹੀਂ। ਕਹੋ ਸਤਨਾਮ ਸ੍ਰੀ। ਅਸੀਂ ਪਰਮੇਸ਼ਰ ਦੀ ਨਿਗਾਹ ਵਿੱਚ ਵੀ ਹਾਂ। ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵੱਖ ਅਕੇਲਾ। ਸਾਈਡ ਤੇ ਬੈਠ ਕੇ ਦੇਖ ਰਿਹਾ ਕੀ ਕਰਦੇ ਫਿਰਦੇ ਆ, ਕਹਿੰਦਾ ਕੁਛ ਨਹੀਂ ਕਰੀ ਚੱਲੋ। ਉਹ ਬਾਅਦ ਚ ਹੀ ਹਿਸਾਬ ਕਿਤਾਬ ਕਰਦਾ। ਕਹੋ ਸਤਨਾਮ ਸ੍ਰੀ। ਉਹ ਬਾਅਦ ਚ ਹੀ ਦੇਖਦਾ ਫਿਰ ਕੀ ਕਰਨਾ। ਤੋ ਅੱਜ ਦਾ ਜਿਹੜਾ ਪਵਿੱਤਰ ਸ਼ਬਦ ਹੈ, ਇਹਦੇ ਵਿੱਚ ਵੀ ਇਹੀ ਗੱਲ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਗੌੜੀ ਨਾਵੀਂ ਜੋਨ ਛਾੜ ਜੋ ਜਗ ਮੈਂ ਆਇਓ। ਜਦੋਂ ਹੀ ਮਾਂ ਦੇ ਉਦਰ ਤੋਂ 9 9.5 ਮਹੀਨਿਆਂ ਬਾਅਦ ਜਨਮ ਲਿਆ ਬੱਚੇ ਨੇ, ਲਾਗਤ ਪਵਨ, ਜਦੋਂ ਹੀ ਸੰਸਾਰ ਦੀ ਬਾਹਰਲੀ ਹਵਾ ਲੱਗੀ, ਖਸਮ ਬਿਸਰਾਇਓ, ਮਾਲਕ ਭੁੱਲ ਗਿਆ। ਕਹੋ ਸਤਨਾਮ ਸ੍ਰੀ। ਕਿਉਂਕਿ ਉੱਥੇ ਆਨੰਦ ਵੀ ਮਾਣ ਰਿਹਾ ਸੀ ਬੱਚਾ। ਜਦੋਂ ਇਹਦਾ ਜਨਮ ਹੋਇਆ ਤਾਂ ਇਹਦਾ ਉਹ ਆਨੰਦ ਖਤਮ ਹੋ ਗਿਆ, ਉਹ ਦਰਸ਼ਨ ਖਤਮ ਹੋ ਗਏ, ਉਹ ਜਿਸ ਜੋਤ ਦੇ ਨਾਲ ਜੁੜਿਆ ਸੀ ਉਹ ਦਿਸਣੀ ਬੰਦ ਹੋ ਗਈ ਇਸ ਨੂੰ। ਤਾਂ ਫਿਰ ਰੋਇਆ। ਜਿਹੜਾ ਅੰਦਰ ਇਹ ਨਾਮ ਰੂਪੀ ਅੰਮ੍ਰਿਤ ਵੀ ਪੀਂਦਾ ਸੀਗਾ। ਬਾਹਰ ਤਾਂ ਆਪਾਂ ਹੁਣ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪ ਲਾਂਗੇ, ਪਰ ਅੰਦਰ ਕਿਹੜਾ ਸ਼ਬਦ ਸੀ ਸਾਡੇ ਕੋਲੇ?
ਉੱਥੇ ਕੋਈ ਅੱਖਰ ਨਹੀਂ ਸੀਗਾ, ਜਿਹਨੂੰ ਕਬੀਰ ਸਾਹਿਬ ਨੇ ਕਿਹਾ ਬਾਣੀ 'ਚ, 52 ਅੱਛਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ ਓਏ ਅੱਖਰ ਇਨਮੈ ਨਾਹੀ, ਜਹ ਬੋਲਤੈ ਅੱਛਰ ਆਵਾ, ਜਹ ਅਬੋਲਤੈ ਮਨ ਨ ਰਹਾਵਾ। ਬੋਲ ਅਬੋਲ ਮਧ ਹੈ ਸੋਈ, ਜਸ ਉਹ ਹੈ ਤਸ ਲਖੈ ਨਾ ਕੋਈ। ਬੋਲਦੀ ਜ਼ਬਾਨ ਹੈ, ਅਬੋਲ ਅੱਖਾਂ, ਦੋਨਾਂ ਦੇ ਵਿਚਾਲੇ ਉਹ ਵਸਦਾ, ਉੱਥੇ ਕੋਈ ਵੇਖਦਾ ਹੀ ਨਹੀਂ। ਕਹੋ ਸਤਨਾਮ ਸ੍ਰੀ। ਆਪਾਂ ਸੌਂ ਜਾਂਦੇ ਆ ਤਾਂ ਅਸੀਂ ਸੁਪਨਿਆਂ ਵਿੱਚ ਚਲੇ ਜਾਂਦੇ ਆ, ਜਾਗ ਪੈਂਦੇ ਆ ਤੇ ਜਾਗਤ ਵਿੱਚ ਚਲੇ ਜਾਂਦੇ ਆ, ਉੱਥੇ ਅੱਧ ਵਿਚਾਲੇ ਕੋਈ ਨਹੀਂ ਖੜਦਾਗਾ, ਕਬੀਰ ਸਾਹਿਬ ਜੀ ਕਹਿੰਦੇ। ਖੈਰ ਚਲੋ, ਜਦੋਂ ਹੀ ਇਹਦਾ ਜਨਮ ਹੋਇਆ ਤੇ ਬੱਚਾ ਰੋਇਆ। ਜਿਹੜਾ ਬੱਚਾ ਅੰਦਰ ਪਰਮੇਸ਼ਰ ਦੇ ਨਾਲ ਵੀ ਜੁੜਿਆ ਹੋਇਆ ਸੀ, ਜਿਹੜਾ ਬੱਚਾ ਅੰਦਰ ਬੈਠਾ ਪਰਮੇਸ਼ਰ ਦੇ ਨਾਮ ਦਾ ਰਸ ਵੀ ਲੈ ਰਿਹਾ ਸੀਗਾ, ਜਿੱਥੇ ਬੈਠੇ ਨੂੰ ਇਸ ਨੂੰ ਪੂਰਾ ਗਿਆਨ ਪ੍ਰਕਾਸ਼ ਵੀ ਸੀਗਾ ਇਹਦੇ ਕੋਲ, ਪਰ ਜਦੋਂ ਹੀ ਜਨਮ ਹੋਇਆ ਤੇ ਇਹਦੇ ਚਾਰ ਚੁਫੇਰੇ ਹਨੇਰਾ ਹੋ ਗਿਆ, ਉਹ ਰਸ ਵੀ ਇਹ ਤੋਂ ਖਤਮ ਹੋ ਗਿਆ, ਉਹ ਦਰਸ਼ਨ ਵੀ ਖਤਮ ਹੋ ਗਏ, ਤੇ ਫਿਰ ਇਸੇ ਕਰਕੇ ਬੱਚਾ ਰੋਇਆ। ਜਦ ਰੋਇਆ ਤੇ ਅਸੀਂ ਉਹਨੂੰ ਵਰਾਇਆ, ਤੇ ਵਰਾਉਣ ਵਾਸਤੇ ਉਸ ਨੂੰ ਪਹਿਲਾਂ ਗੁੜ੍ਹਤੀ ਦਿੱਤੀ ਜਾਂਦੀ ਹੈ ਮਿੱਠੇ ਦੀ। ਤੁਸੀਂ ਅੰਮ੍ਰਿਤ ਵੀ ਛਕਿਆ ਜਿਨ੍ਹਾਂ ਨੇ, ਸਤਿਗੁਰਾਂ ਨੇ ਉਹਦੇ ਵਿੱਚ ਪਤਾਸੇ ਪਾ ਕੇ ਅੰਮ੍ਰਿਤ ਤਿਆਰ ਕੀਤਾ, ਮਿੱਠਾ ਕੀਤਾ। ਮਤਲਬ ਜਿਹੜਾ ਅੰਮ੍ਰਿਤ ਬਾਹਰ ਸਤਿਗੁਰਾਂ ਤਿਆਰ ਕਰਕੇ ਦਿੱਤਾ, ਐਸਾ ਅੰਮ੍ਰਿਤ ਅਸੀਂ ਅੰਦਰੋਂ ਵੀ ਪੀਣਾ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ, ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ। ਉਹ ਨਾਮ ਦਾ ਰਸ ਅੰਦਰ ਬੱਚਾ ਲੈ ਰਿਹਾ ਸੀ, ਉਸ ਨੂੰ ਸਵਾਦ ਲੱਗ ਰਿਹਾ ਸੀ। ਅਸੀਂ ਉਹੇ ਜਿਹਾ ਹੀ ਡੁਪਲੀਕੇਟ ਨਕਲੀ ਮਿੱਠਾ ਘੋਲ ਕੇ ਉਹਨੂੰ ਪਿਆ ਦਿੱਤਾ। ਕਹੋ ਸਤਨਾਮ ਸ੍ਰੀ। ਬੱਚਾ ਚੁੱਪ ਕਰ ਗਿਆ ਵੀ ਸ਼ਾਇਦ ਉਹੀ ਸਵਾਦ ਆ ਗਿਆ ਦੁਬਾਰੇ, ਜਿਹੜਾ ਰਸ ਉਹ ਤੋਂ ਟੁੱਟ ਗਿਆ ਜਨਮ ਲੈਣ ਵੇਲੇ, ਉਹ ਰਸ ਸ਼ਾਇਦ ਉਹਨੂੰ ਦੁਬਾਰਾ ਮਿਲ ਗਿਆ, ਪਰ ਉਹ ਨਕਲੀ ਸੀ। ਜਿਹੜੀ ਗੁੜ੍ਹਤੀ ਦਿੱਤੀ ਗਈ ਬੱਚੇ ਨੂੰ, ਉਹ ਨਕਲੀ ਸੀਗੀ, ਸੰਸਾਰ ਦੀ ਸੀਗੀ, ਉਹ ਮਾਇਆ ਦੀ ਸੀਗੀ। ਪਰ ਬੱਚੇ ਨੂੰ ਭੁਲੇਖਾ ਪੈ ਗਿਆ ਕਿ ਸ਼ਾਇਦ ਉਹੀ ਰਸ ਮਿਲ ਗਿਆ। ਫਿਰ ਇਹ ਰੋਇਆ। ਉੱਥੇ ਨਾਮ ਦੇ ਹੀ ਰਸ ਨਾਲ ਇਹ ਰੱਜਦਾ ਸੀਗਾ, ਹੁਣ ਉਹ ਨਾਮ ਦਾ ਰਸ ਅਸਲੀ ਨਹੀਂ ਮਿਲਿਆ ਤਾਂ ਇਹਨੂੰ ਭੁੱਖ ਲੱਗੀ। ਭੁੱਖ ਲੱਗੀ ਤਾਂ ਫਿਰ ਮਾਂ ਦੇ ਕੋਲੋਂ ਇਹਨੂੰ ਦੁੱਧ ਪਿਆਇਆ ਗਿਆ। ਸੋਚਿਆ ਸ਼ਾਇਦ ਉਹੀ ਪ੍ਰਾਪਤ ਹੋ ਗਿਆ, ਪਰ ਉਹ ਖੁਰਾਕ ਵੀ ਨਕਲੀ ਹੈ ਸੰਸਾਰੀ ਤੌਰ ਤੇ। ਉਹ ਸਰੀਰ ਦੀ ਖੁਰਾਕ ਹੈ, ਅੰਦਰ ਆਤਮਾ ਦੀ ਖੁਰਾਕ ਇਹਨੂੰ ਪ੍ਰਾਪਤ ਹੋ ਰਹੀ ਸੀ।
ਰੱਜ ਪੁੱਜ ਕੇ ਪਾਤਾ ਅਸੀਂ, ਫੇਰ ਰੋਇਆ। ਕਹਿੰਦੇ ਵੀ ਹੁਣ ਇਹਨੂੰ ਕੀ ਹੋ ਗਿਆ, ਕੋਈ ਸਤਨਾਮ, ਹੁਣ ਕਿਉਂ ਰੋਂਦਾ? ਕਹਿੰਦੇ ਇਸ ਨੂੰ ਅਣਹਦ ਵਾਜੇ ਜਿਹੜੇ ਅੰਦਰ ਸੁਣਦੇ ਸੀਗੇ ਉਹ ਵੀ ਸੁਣਨੋਂ ਬੰਦ ਹੋ ਗਏ। ਅਸੀਂ ਕੌਲੀ ਚਮਚਾ ਖੜਕਾਇਆ ਤੇ ਫੇਰ ਲੱਤਾਂ ਬਾਹਾਂ ਮਾਰ ਕੇ ਖੁਸ਼ ਹੋ ਗਿਆ ਵੀ ਹਾਂ ਲੱਗਦਾ ਉਹੀ ਫੇਰ ਆ ਗਿਆ। ਕੋਈ ਸਤਨਾਮ ਸੀ। ਇਹ ਚਾਰ ਵਸਤੂਆਂ ਜੀਵ ਲੈ ਕੇ ਆਇਆ ਸੀਗਾ ਪਰਮੇਸ਼ਰ ਕੋਲੋਂ। ਜਿੰਨਾ ਚਿਰ ਬਾਹਰਲੀ ਹਵਾ ਨਹੀਂ ਸੀ ਲੱਗੀ ਇਸ ਨੂੰ, ਓਨਾ ਚਿਰ ਉਹਨਾਂ ਨਾਲ ਜੁੜਿਆ ਰਿਹਾ, ਤੇ ਜਦੋਂ ਹੀ ਇਹ ਹਵਾ ਲੱਗੀ, ਜੌਨ ਛਾੜ ਜੋ ਜਗ ਮਹਿ ਆਇਓ, ਲਾਗਤ ਪਵਨ ਖਸਮ ਬਿਸਰਾਇਓ, ਤੁਰੰਤ ਹੀ ਮਾਲਕ ਭੁੱਲ ਗਿਆ। ਹੌਲੀ ਹੌਲੀ ਇਹਨੂੰ ਫਿਰ ਆ ਬਾਹਰਲੀਆਂ ਆਦਤਾਂ ਪੈ ਗਈਆਂ ਆਪਾਂ ਨੂੰ ਸਾਰਿਆਂ ਨੂੰ, ਆਪਾਂ ਸਾਰੇ ਉਹੀ ਆ। ਫਿਰ ਬਾਹਰਲੀਆਂ ਚੀਜ਼ਾਂ ਤੇ ਡਿਪੈਂਡ ਹੋ ਗਏ ਆ, ਕਿਉਂਕਿ ਕੀ ਕਰੇ ਹੁਣ, ਉਹ ਤਾਂ ਬੜੀ ਔਖੀ ਮਿਲੀ ਸੀ ਜਿਹੜੀ ਇਹ ਤੋਂ ਵਿਛੜ ਗਈ ਆ। ਤਾਂ ਇਸ ਤਰ੍ਹਾਂ ਫਿਰ ਬੱਚੇ ਦਾ ਜਿਹੜਾ ਮੋਹ ਸੀਗਾ ਉਹ ਮਾਂ ਦੇ ਨਾਲ ਪੈ ਗਿਆ। ਪਹਿਲੇ ਪਿਆਰ ਲੱਗਾ ਥਣ ਦੁੱਧ, ਪਹਿਲਾਂ ਇਹਨੂੰ ਦੁੱਧ ਪਿਆਇਆ ਗਿਆ, ਦੁੱਧ ਨਾਲ ਪਿਆਰ ਪੈ ਗਿਆ। ਦੂਜਾ ਮਾਏ ਬਾਪ ਕੀ ਸੁੱਧ, ਥੋੜ੍ਹੀ ਜਿਹੀ ਸੁਰਤ ਬਾਹਰ ਕੱਢੀ ਇਸ ਦੀ, ਤਾਂ ਇਸ ਦੀ ਮਾਂ ਦੇ ਨਾਲ ਜਾਣ ਪਛਾਣ ਹੋ ਗਈ, ਮਾਂ ਦੀ ਸੁਗੰਧੀ ਨਾਲ ਜਾਣ ਪਛਾਣ ਹੋ ਗਈ। ਜਦ ਬੱਚਾ ਰੋਂਦਾ ਹੈ, ਉਹ ਬੱਚਾ ਨੂੰ ਮਾਂ ਚੱਕ ਕੇ ਛਾਤੀ ਨਾਲ ਲਾ ਵੀ ਲਵੇ ਤਾਂ ਵੀ ਉਹ ਚੁੱਪ ਕਰ ਜਾਂਦਾ, ਕਿਉਂਕਿ ਉਹਨੂੰ ਮਾਂ ਦੀ ਪਿੰਡੇ ਦੀ, ਸਰੀਰ ਦੀ ਸੁਗੰਧੀ ਜਿਹੜੀ ਆ ਉਹ ਫੀਲ ਹੁੰਦੀ ਆ ਕਿ ਹੁਣ ਮੇਰੀ ਮਾਂ ਕੋਲੇ ਆ ਗਿਆ ਮੈਂ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁੱਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ। ਪਹਿਲਾਂ ਮਾਂ ਪਿਓ ਦੀ ਸੁੱਧ ਹੋਈ, ਫਿਰ ਭੈਣਾਂ ਭਰਾਵਾਂ ਦੀ। ਬੇਬ ਕਹਿੰਦੇ ਆ ਬੇਬੇ ਨੂੰ, ਜਿਵੇਂ ਬੇਬੇ ਨਾਨਕੀ। ਤਾਂ ਭਈਆ ਭਾਬੀ ਬੇਬ, ਭੈਣਾਂ ਭਰਜਾਈਆਂ ਭਰਾਵਾਂ ਦੇ ਨਾਲ ਇਹ ਰਚ ਮਿਚ ਗਿਆ, ਉਹਨਾਂ ਦੀ ਜਾਣ ਪਛਾਣ ਹੋ ਗਈ। ਦੱਸਿਆ ਜੋ ਮਾਂ ਨੇ ਉਵੇਂ ਉਵੇਂ ਜੀਵ ਉਹਨਾਂ ਨੂੰ ਮੰਨਦਾ ਗਿਆ। ਫਿਰ ਇਸ ਦੀ ਆਪਣੀ ਸ਼ਾਦੀ ਹੋਈ। ਚੌਥਾ ਪਿਆਰ ਉਪੰਨੀ ਖੇਡ, ਫਿਰ ਪੰਜਵੇਂ ਖਾਣ ਪੀਣ ਕੀ ਧਾਤ, ਫਿਰ ਜ਼ੁਬਾਨ ਦੇ ਰਸਾਂ ਕਸਾਂ ਵਿੱਚ ਪੈ ਗਿਆ, ਕਿਤੇ ਮੈਂ ਕਮਜ਼ੋਰ ਨਾ ਹੋ ਜਾਵਾਂ, ਤਕੜਾ ਰਵਾਂ। ਫਿਰ ਉਧਰ ਜੀਭ ਦੇ ਸਵਾਦਾਂ 'ਚ, ਇੰਦਰੀਆਂ ਦੇ ਸਵਾਦਾਂ ਵਿੱਚ ਪਰਚ ਗਿਆ। ਛੇਵੇਂ ਕਾਮ ਨਾ ਪੁੱਛੈ ਜਾਤ, ਵਿਸ਼ੇ ਵਿਕਾਰਾਂ ਦੇ ਵਿੱਚ ਪ੍ਰਵਿਰਤ ਹੋ ਗਿਆ। ਸੱਤਵੇਂ ਕ੍ਰੋਧ ਹੋਆ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਕ੍ਰੋਧ ਹੋਆ ਤਾਂ ਨਾਸ। ਤੇ ਫਿਰ ਸੰਸਾਰ ਦਾ ਸਮਾਨ ਇਕੱਠਾ ਕਰਨ ਲੱਗਿਆ, ਧੀਆਂ ਪੁੱਤ ਪੈਦਾ ਹੋ ਗਏ, ਉਹਨਾਂ ਵਾਸਤੇ ਫਿਰ ਹੁਣ ਮਾਇਆ ਦੀ ਲੋੜ ਹੈ, ਮਾਇਆ ਇਕੱਠੀ ਕਰਨ ਲੱਗਿਆ।
ਜੇ ਨਹੀਂ ਆਉਂਦੀ ਫਿਰ ਗੁੱਸਾ ਕਰਦਾ, ਕਹੋ ਸਤ, ਲੜਦਾ, ਲੜਾਈਆਂ ਕਰਦਾ, ਇਹ ਤਾਂ ਮੇਰਾ ਸੀਗਾ, ਤੂੰ ਕਿਵੇਂ ਲੈ ਗਿਆ? ਕਹੋ ਸਤਨਾਮ ਸੀ। ਕ੍ਰੋਧ ਹੋਇਆ, ਗੁੱਸਾ ਹੋਇਆ ਤੇ ਉਸ ਗੁੱਸੇ ਨੇ ਇਹ ਜੋ ਸੁੰਦਰ ਬਾਡੀ ਸਰੀਰ ਸੀ ਇਸ ਨੂੰ ਖਰਾਬ ਕਰਨਾ ਸ਼ੁਰੂ ਕਰਤਾ। ਕਹੋ ਸਤਨਾਮ ਸੀ। ਨਾਸ ਕਰਨਾ ਸ਼ੁਰੂ ਕਰਤਾ। ਸਤ ਮੈਂ ਕ੍ਰੋਧ ਹੋਆ ਤਨ ਨਾਸ, ਸਤ ਮੈਂ ਸੰਜ ਕਰੈ ਕਰਵਾਸ। ਧੀਆਂ ਪੁੱਤਰਾਂ ਵਾਸਤੇ ਸਮਾਨ ਇਕੱਠਾ ਕਰਨ ਲੱਗੇ ਆ। ਸੰਜਣਾ ਹੁੰਦਾ ਇਕੱਠਾ ਕਰਨਾ। ਘਰ ਬਣ ਗਿਆ ਨਾ ਆਪਦਾ, ਘਰ ਵਾਲੀ ਆ ਗਈ, ਫਿਰ ਉਹ ਤੋਂ ਬਾਲ ਬੱਚੇ ਪੈਦਾ ਹੋ ਗਏ, ਫਿਰ ਹੁਣ ਆਪ ਦੇ ਉਹਨਾਂ ਤੇ ਡਿਪੈਂਡ ਹੋ ਗਿਆ, ਹੁਣ ਉਹਨਾਂ ਵਾਸਤੇ ਸਮਾਨ ਇਕੱਠਾ ਕਰਨ ਲੱਗੇ ਆ। ਛੇਵੇਂ ਕਾਮ ਨ ਪੁੱਛੈ ਜਾਤ, ਸਤਮੈ ਸੰਜ ਕੀਆ ਘਰ ਵਾਸ। ਤੇ ਜਿਹੜੀਆਂ ਵਸਤੂਆਂ ਘਰੇ ਨਹੀਂ ਲਿਆ ਸਕਦਾ ਫਿਰ ਗੁੱਸਾ ਆਉਂਦਾ ਹੈ। ਅੱਠਵੇਂ ਕ੍ਰੋਧ ਹੋਆ ਤਨ ਨਾਸ, ਫਿਰ ਗੁੱਸਾ ਆਇਆ ਤੇ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਸੋਨੇ ਨੂੰ ਸੁਹਾਗਾ ਢਾਲ ਦਿੰਦਾ, ਇਉਂ ਫਿਰ ਇਹ ਵਿਸ਼ੇ ਵਿਕਾਰ ਜੀਵ ਨੂੰ, ਇਹ ਮਨੁੱਖਾ ਬਾਡੀ ਨੂੰ, ਇਹ ਸਰੀਰ ਨੂੰ ਫਿਰ ਖਤਮ ਕਰ ਦਿੰਦੇ ਆ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਅੱਠ ਮੈਂ ਕ੍ਰੋਧ ਹੋਆ ਤਨ ਨਾਸ, ਤੇ ਸਰੀਰ ਜਿਹੜਾ ਕਮਜ਼ੋਰ ਪੈਣਾ ਸ਼ੁਰੂ ਹੋ ਗਿਆ। ਨਾਵੇਂ ਧੌਲੇ ਓਭੇ ਸਾਹ, ਆ ਜਿਹੜੇ ਕਾਲੇ ਕੇਸ ਸੀਗੇ ਇਹ ਵੀ ਚਿੱਟੇ ਹੋਣੇ ਸ਼ੁਰੂ ਹੋ ਗਏ, ਮਤਲਬ ਇਹ ਵੀ ਪੱਕਣ ਲੱਗੇ। ਔਰ ਇਹ ਜਿਹੜੀਆਂ ਨਿਸ਼ਾਨੀਆਂ ਹਨ ਇਹ ਮਨੁੱਖ ਨੂੰ ਯਾਦ ਕਰਵਾਉਂਦੀਆਂ ਪਰਮੇਸ਼ਰ ਦੀਆਂ। ਮਾਨੋ ਇੱਕ ਗੁਰੂ ਪਿਆਰਿਓ ਜਾਣਕਾਰੀ ਦੇ ਰਹੀਆਂ ਕਿ ਤੇਰਾ ਸਮਾਂ ਸਮਾਪਤ ਹੁੰਦਾ ਜਾ ਰਿਹਾ, ਤੂੰ ਜਲਦੀ ਜਿਹੜੇ ਕੰਮ ਆਇਆ ਉਹ ਕੰਮ ਕਰ ਲੈ। ਕਿਹੜਾ ਕੰਮ ਹੈ? ਕਬੀਰ ਸਾਹਿਬ ਜੀ ਕਹਿੰਦੇ, ਜੀਅਰਾ ਹਰ ਕੇ ਗੁਣ ਗਾਓ, ਹੇ ਜੀਵ ਤੂੰ ਪਰਮੇਸ਼ਰ ਦੇ ਨਾਲ ਨਾਲ ਗੁਣ ਵੀ ਗਾ ਲੈ, ਸਮਾਨ ਹੀ ਨਾ ਇਕੱਠਾ ਕਰਦਾ ਫਿਰ। ਸਤ ਮੈਂ ਸੰਜ ਕੀਆ ਕਰਵਾਸ, ਅੱਠ ਮੈਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਵਾਲ ਕਾਲੇ ਹੋ ਗਏ, ਉੱਭੇ ਸਾਹ, ਸਾਹ ਵੀ ਔਖਾ ਜਿਹਾ ਆਉਣ ਲੱਗ ਪਿਆ। ਕਹੋ ਸਤਨਾਮ ਸੀ। ਕਿਉਂਕਿ ਸਰੀਰ ਦਾ ਜਿਹੜਾ ਇੰਜਣ ਹੈ, ਬਾਡੀ ਦਾ ਇੰਜਣ ਹੈ ਜਿਹੜਾ, ਉਹ ਵੀ ਕਮਜ਼ੋਰ ਪੈ ਗਿਆ ਹੁਣ। ਫੇਫੜੇ, ਦਿਲ, ਗੁਰਦੇ, ਇਹ ਜਿਹੜੇ ਪੁਰਜੇ ਦਿੱਤੇ ਪਰਮੇਸ਼ਰ ਨੇ, ਇਹਨਾਂ ਨੂੰ ਮਨੁੱਖ ਨੇ ਅਲਮਾ ਸਲਮਾ ਖਾ ਕੇ ਬਾਡੀ ਦਾ ਖਿਆਲ ਨਹੀਂ ਰੱਖਿਆ, ਕੁਦਰਤ ਦੇ ਮੁਤਾਬਕ ਨਹੀਂ ਚੱਲਿਆ, ਇਹ ਵੀ ਖਰਾਬ ਕਰ ਲਈ। ਕਹੋ ਸਤਨਾਮ ਸ੍ਰੀ। ਜਿਹਦੇ ਵਿੱਚ ਰਹਿੰਦਾ ਹੈ ਇਹਨੂੰ ਸੰਭਾਲ ਨਹੀਂ ਕੀਤੀ ਸਰੀਰ ਦੀ, ਕੁਦਰਤ ਦੇ ਮੁਤਾਬਕ ਜਿਵੇਂ ਪਰਮੇਸ਼ਰ ਦਿੱਤਾ ਉਵੇਂ ਨਹੀਂ ਖਾਧਾ ਪੀਤਾ ਤੇ ਇਹ ਵੀ ਖਰਾਬ ਹੋ ਗਿਆ।
ਕਮਜ਼ੋਰ ਪੈ ਗਿਆ। ਕਫ ਕੰਠ ਬਰੂਦੋ ਨੈਣੋ ਨੀਰ ਢਰੇ। ਅਖੀਰ ਜਿਹੜੇ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਪੰਜ ਤੱਤ, 25 ਪ੍ਰਕਿਰਤੀਆਂ, ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਟਾਈਮ ਸੀ ਉਹ ਖਤਮ ਹੋ ਗਿਆ। ਇਹਨਾਂ ਦੇ ਵਿੱਚ ਡਿਫੈਕਟ ਪੈਣਾ ਸ਼ੁਰੂ ਹੋ ਗਿਆ। ਨਾਵੇਂ ਧੌਲੇ ਉੱਭੇ ਸਾਹ ਤੇ ਅਖੀਰ ਸਰੀਰ ਸਾਥ ਨਹੀਂ ਦਿੰਦਾ, ਹੁਣ ਲੰਮੇ ਲੰਮੇ ਸਾਹ ਲੈਂਦਾ, ਔਖੇ ਸਾਹ ਆਉਂਦੇ ਆ। ਨਾਵੇਂ ਧੌਲੇ ਉੱਭੇ ਸਾਹ ਤੇ ਦਸਵੇਂ ਦੱਦਾ ਹੋਆ ਸੁਆਹ। ਤੇ ਅਖੀਰ 10 ਕੁ ਪੁਆਇੰਟਾਂ ਦੇ ਵਿੱਚ ਇਹ ਸ਼ਬਦ ਤਿਆਰ ਕੀਤਾ ਪ੍ਰੀਤਮ ਨੇ। 100 ਸਾਲ ਦੀ ਜ਼ਿੰਦਗੀ ਦਾ ਹਿਸਾਬ ਕਿਤਾਬ ਲੇਖਾ ਜੋਖਾ ਕੀਤਾ, ਪਰ 100 ਤੇ ਅੱਜ ਕੱਲ੍ਹ ਹਰੇਕ ਨਹੀਂ ਜਾਂਦਾ, ਕਿਉਂਕਿ ਸਰੀਰ ਦੀਆਂ ਖੁਰਾਕਾਂ ਐਸੀਆਂ ਲੈ ਲਈਆਂ, ਸਰੀਰ ਸਮੇਂ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ। ਦਸਵੇਂ ਦੱਦਾ ਹੋਆ ਸੁਆਹ, ਉੱਡਿਆ ਹੰਸ ਦਿਸਾਏ ਰਾਹ। ਤੇ ਹੁਣ ਜੀਵ ਆਤਮਾ ਇਹਦੇ ਵਿੱਚ ਰਹਿ ਨਹੀਂ ਸਕਦੀ, ਇਹ ਉਹਦੇ ਕਾਬਲ ਨਹੀਂ ਹੈ। ਤੇ ਅਖੀਰ ਆਤਮਾ ਜਿਹੜੀ ਹੈ ਵਿੱਚੋਂ ਉਹ ਵੀ ਉੱਡ ਜਾਂਦੀ ਹੈ, ਜੀਵ ਵੀ ਨਿਕਲ ਜਾਂਦਾ ਹੈ। ਤੇ ਅਸੀਂ ਪਿੱਛੇ ਕੀ ਕਹਿੰਦੇ ਆ, ਇੱਕ ਫਲਾਨਾ ਸਿਉਂ ਹੁੰਦਾ ਸੀ, ਉਹ ਤਾਂ ਗਿਆ ਭਾਈ। ਦਸਵੇਂ ਦੱਦਾ ਹੋਆ ਸੁਆਹ, ਆਇਆ, ਆਇਆ ਸੀ ਗਿਆ, ਆਇਆ ਗਿਆ ਮੋਇਆ ਨਾਉ। ਪਿੱਛੇ ਥੋੜ੍ਹੇ ਸਮੇਂ ਲਈ ਉਹਦਾ ਨਾਮ ਚੱਲਦਾ, ਮੁੜ ਕੇ ਨਾਮ ਵੀ ਖਤਮ ਹੋ ਜਾਂਦਾ। ਪਿੱਛੇ ਪੱਤਲ ਸੱਦਿਓ ਕਾਵ। ਫਿਰ ਰਿਸ਼ਤੇਦਾਰ ਪੰਡਤਾਂ ਦੇ ਬਣਾਏ ਹੋਏ ਕਰਮਕਾਂਡਾਂ ਮੁਤਾਬਕ ਕੋਠਿਆਂ ਤੇ ਖੀਰ ਪੂੜੀਆਂ ਧਰ ਕੇ ਕਹਿੰਦੇ ਆ, ਬਾਪੂ ਰੋਟੀ ਖਾ ਲੈ, ਤੇ ਉਹ ਕਾਂ ਖਾ ਜਾਂਦੇ ਆ ਤੇ ਕਹਿੰਦੇ ਬਾਪੂ ਖਾ ਗਿਆ। ਕਹੋ ਸਤਨਾਮ ਸ੍ਰੀ। ਦਸਵੇਂ ਦੱਦਾ ਹੋਆ ਸੁਆਹ, ਉੱਡਿਆ ਹੰਸ ਦਿਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿੱਛੈ ਪੱਤਲ ਸੱਦਿਓ ਕਾਵ। ਨਾਨਕ ਮਨਮੁਖ ਅੰਧ ਪਿਆਰ ਬਾਝ ਗੁਰੂ ਡੁੱਬਾ ਸੰਸਾਰ। ਬਸ ਜਨਮ ਲੈਣ ਤੋਂ ਬਾਅਦ ਇਹਨੂੰ ਗੁਰੂ ਨਹੀਂ ਮਿਲਿਆ। ਜੇ ਗੁਰੂ ਨੂੰ ਮਿਲ ਪੈਂਦਾ ਤੇ ਗੁਰੂ ਇਹਦੇ ਯਾਦ ਕਰਾ ਦਿੰਦਾ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਾ ਅਣ ਲਾਲਚ ਬਿਰਥਾ ਜਨਮ ਪਰਾਣੀ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੈ ਸਭ ਮੁਕਦੀ ਚੱਲੀ ਰੈਣ। ਕਬੀਰ ਸਾਹਿਬ ਜੀ ਇਹੀ ਗੱਲ ਸਾਨੂੰ ਯਾਦ ਕਰਾਉਣ ਵਾਸਤੇ ਆਏ ਹੈ। ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ। ਜਾ ਕੇ ਦੱਸੋ ਇਹਨਾਂ ਨੂੰ ਕਿ ਮੈਂ ਤੁਹਾਡੇ ਨਾਲ ਹਾਂ, ਮੈਨੂੰ ਬਾਹਰੋਂ ਲੱਭਣ ਦੀ ਬਜਾਏ ਆਪਦੇ ਅੰਦਰ ਜਾ ਕੇ ਲੱਭਣਾ ਕਰੋ। ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਜੀਅਰਾ ਹਰ ਕੇ ਗੁਣ ਗਾਓ ਰਹਾਉ। ਗਰਭ ਜੋਨ ਮੈਂ ਉਰਧ ਤਪ ਕਰਤਾ। ਉੱਥੇ ਤਾਂ ਕਿੰਨਾ ਯਾਦ ਕਰਦਾ ਸੀ ਤੂੰ।
ਉਰਧ ਕਹਿੰਦੇ ਆ ਪੁੱਠਾ ਲਮਕਦਾ ਹੋਇਆ, ਤੂੰ ਆਪਣੇ ਆਪੇ ਨਾਲ ਜੁੜਿਆ ਹੋਇਆ ਸੀ, ਊਰਧ ਰੂਪ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਸੀ। ਉੱਥੇ ਬੜੀ ਤਪੱਸਿਆ ਕਰ ਰਿਹਾ ਸੀਗਾ ਤੇ ਕਹਿੰਦਾ ਸੀ ਮੈਨੂੰ ਇੱਥੋਂ ਕੱਢ ਲੈ। ਉਸ ਪੇਟ ਦੀ ਅੱਗ ਦੇ ਵਿੱਚ ਵੀ ਤੂੰ ਰਹਿੰਦਾ ਸੀ ਪਰ ਮੱਚਿਆ ਨਹੀਂ ਸੀ। ਤੇ ਜਦੋਂ ਰੱਬ ਭੁੱਲਦਾ ਸੀ, ਦੁੱਖ ਲੱਗਦਾ ਸੀ, ਫੇਰ ਪਰਮੇਸ਼ਰ ਨੂੰ ਯਾਦ ਕਰਦਾ। ਮਤਲਬ ਰਾਮ ਵਾਹਿਗੁਰੂ ਕੋਈ ਸ਼ਬਦ ਨਹੀਂ ਸੀ ਕਹਿੰਦਾ, ਬਸ ਨਿਜ ਸਰੂਪ ਨਾਲ ਜੁੜਿਆ ਹੋਇਆ ਸੀਗਾ। ਇਹੋ ਹੀ ਸਭ ਤੋਂ ਵੱਡਾ ਸਿਮਰਨ ਹੈ। ਜੀਭ ਨਾ ਹੱਲੇ ਬੁੱਲ ਨਾ ਫਰਕੇ, ਅਸਲੀ ਸਿਮਰਨ ਸੋਈ। ਭਾਵ ਅਸੀਂ ਅੱਖਰਾਂ ਤੋਂ ਸ਼ੁਰੂ ਕਰਦੇ ਹਾਂ ਤੇ ਨਿਰੱਖਰ ਤੇ ਪਹੁੰਚਣਾ, ਫੁਰਨਿਆਂ ਤੋਂ ਸ਼ੁਰੂ ਕਰਨਾ, ਅਫੁਰਤੇ ਅਵਸਥਾ ਜਾਣੀ ਹੈ। ਜਿਸ ਨੂੰ ਵਾਹਿਗੁਰੂ ਕਹਿੰਦੇ ਆ ਉਹ ਵੀ ਸਵਾਸ ਦੇ ਵਿੱਚ ਰਮਿਆ, ਜਿਹਨੂੰ ਰਾਮ ਕਹਿੰਦੇ ਆ ਉਹ ਵੀ ਸਵਾਸ ਦੇ ਵਿੱਚ ਹੈ, ਸਰੀਰ ਦੇ ਵਿੱਚ ਰਮਿਆ ਹੋਇਆ। ਜਿਹਨੂੰ ਅੱਲਾਹ ਕਹਿੰਦੇ ਆ ਉਹ ਬੜਾ ਕੋਮਲ ਹੈ, ਉਹ ਵੀ ਸਵਾਸ ਦੇ ਵਿੱਚ ਹੈ। ਇਸੇ ਗੱਲ ਨੂੰ ਬਾਣੀ ਕਿਉਂ ਕਹਿੰਦੇ ਆ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਸੋ ਕਬੀਰ ਸਾਹਿਬ ਜੀ ਆਖਰੀ ਪੰਕਤੀਆਂ ਵਿੱਚ ਕਹਿੰਦੇ, ਭਲਿਆ ਤੂੰ ਉੱਥੇ ਬੈਠਾ ਨਾਮ ਜਪਦਾ ਸੀ, ਗਰਭ ਜੋਨ ਮੈਂ ਉਰਧ ਤਪ ਕਰਤਾ ਤੋ ਜਠਰ ਅਗਨ ਮੈਂ ਰਹਿਤਾ, ਲੱਖ 84 ਜੋਨ ਭਰਮੀ ਆਇਓ। 84 ਲੱਖ ਜੂਨਾਂ ਚੋਂ ਭਟਕਦਾ ਭਟਕਦਾ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਵਰੀਆ। ਚਿਰੰਕਾਲ ਬੜੇ ਲੰਮੇ ਸਮੇਂ ਬਾਅਦ ਚਿਰੰਕਾਲ ਇਹ ਦੇਹ ਸੰਜਰੀਆ। ਤੇ ਯਾਦ ਰੱਖੀ ਅਬ ਕੇ ਛੁੱਟ ਕੇ ਠੌਰ ਨਾ ਠਾਇਓ। ਤੇ ਜੇ ਐਤਕੀ ਡੰਡਾ ਛੁੱਟ ਗਿਆ ਇਹ ਮਨੁੱਖਾ ਜਾਮੇ ਦਾ ਹੱਥੋਂ, ਮੁੜ ਕੇ ਪਤਾ ਨਹੀਂ ਕਿਤੇ ਤੇਰਾ ਪੈਰ ਨਹੀਂ ਲੱਗਣਾ। ਜਦੋਂ ਪਰਮੇਸ਼ਰ ਠੇਡਾ ਮਾਰਦਾ ਫਿਰ ਕਿਤੇ ਪੈਰ ਨਹੀਂ ਲੱਗਦਾ ਬੰਦੇ ਦਾ। ਕਹੋ ਸਤਨਾਮ। ਜੀਵ ਦਾ, ਇਹ ਜੀਵ ਦਾ। ਤਾਂ ਮੇਰੇ ਪ੍ਰੀਤਮ ਜੀ ਕਹਿੰਦੇ ਫਿਰ ਕਿਤੇ ਤੈਨੂੰ ਟਿਕਾਣਾ ਨਹੀਂ ਮਿਲਣਾ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਸਰੀਰ ਕੁਟੰਬ ਸਹਿਤ ਸਿਉ। ਇੱਥੇ ਲਾਹਨਤ ਪਾਉਂਦੇ ਆ ਮਨੁੱਖ ਨੂੰ ਪਾਤਸ਼ਾਹ ਕਿ ਇੰਨੀਆਂ ਸਹੂਲਤਾਂ ਲੈ ਕੇ ਵੀ ਤੂੰ ਨਾਮ ਨਹੀਂ ਜਪਦਾ, ਤੇਰਾ ਆਉਣਾ ਧ੍ਰਿਗ ਹੈ। ਧ੍ਰਿਗ ਤੇਰੇ ਤੇ ਧ੍ਰਿਗ ਤੇਰੇ ਬੈੱਡਾਂ ਦੇ, ਧ੍ਰਿਗ ਤੇਰੇ ਸਰੀਰ ਦੇ, ਧ੍ਰਿਗ ਤੇਰੇ ਪਰਿਵਾਰ ਦੇ, ਜਿਹਨੇ ਤੈਨੂੰ ਰੱਬ ਨਾਲ ਨਹੀਂ ਜੋੜਿਆ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨਾ ਪਾਇਆ, ਪੌੜੀ ਛੁੜਕੀ ਹੱਥ ਨ ਆਵੈ, ਅਹਿਲਾ ਜਨਮ ਗਵਾਇਆ। ਬਿਨਾਂ ਲਾਹਾ ਲਿਆ ਹੀ ਮਨੁੱਖਾ ਜਨਮ ਚਲਿਆ ਜਾਣਾ। ਮੇਰੇ ਪ੍ਰੀਤਮ ਜੀ ਕਹਿੰਦੇ, ਅਬ ਕੇ ਛੁੱਟ ਕੇ ਠੌਰ ਨ ਠਾਇਓ, ਕਹੋ ਕਬੀਰ ਭਜ ਸਾਰੰਗ ਪਾਣੀ। ਆਓ ਉਸ ਪਰਮੇਸ਼ਰ ਨੂੰ ਜਪੀਏ ਜਿਹਦੇ ਹੱਥ ਵਿੱਚ ਧਨੁੱਖ ਪਕੜਿਆ ਹੋਇਆ, ਭਾਵ ਪਰਮੇਸ਼ਰ ਸਾਬਤ ਸੂਰਤ ਸਰਬ ਕਲਾ ਸਮਰੱਥ ਸ਼ਸਤਰਧਾਰੀ ਵੀ ਹੈ। ਪ੍ਰਿਥਮੈ ਖੰਡਾ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦੇ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਇਹ ਸਾਰਾ ਸੰਬੋਧਨ ਪਰਮੇਸ਼ਰ ਨੂੰ ਕੀਤਾ ਗਿਆ ਹੈ। ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ ਇਹ। ਪਹਿਲੀ ਪੌੜੀ ਹੈ ਦਸਾਂ ਨੌਂ ਗੁਰੂਆਂ ਦੀ ਸਿਫਤ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅਗਲੀ ਪੌੜੀ ਇਹ ਹੈ। ਤੋ ਕਹਿਣ ਤੋਂ ਭਾਵ ਹੈ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੇ ਨਾਲ ਜੁੜ ਗਈ ਆਪਾਂ ਭਾਈ। ਗੁਰੂ ਕਿਰਪਾ ਕਰਨ। ਕਹੋ ਕਬੀਰ ਪਦ ਸਾਰੰਗ ਪਾਣੀ, ਆਵਤ ਦੀਸੈ ਜਾਤ ਨ ਜਾਣੀ। ਜੀਵ ਦਾ ਆਉਂਦੇ ਦਾ ਪਤਾ ਤਾਂ ਲੱਗਦਾ ਕਿ ਬੱਚੇ ਦਾ ਜਨਮ ਹੋਇਆ, ਸਾਡੇ ਹੱਥਾਂ 'ਚ ਆ ਗਿਆ, ਪਰ ਜਦੋਂ ਇਹ ਚੋਂ ਨਿਕਲ ਕੇ ਜਾਂਦਾ ਉਦੋਂ ਨਹੀਂ ਦਿਸਦਾ। ਕਹੋ ਸਤਨਾਮ, ਪਤਾ ਨਹੀਂ ਕਿੱਧਰ ਨੂੰ ਗਿਆ। ਸੋ ਗੁਰੂ ਕਿਰਪਾ ਕਰਨ, ਗੁਰੂ ਵਾਲੇ ਬਣੀਏ। ਵਿਚਾਰਾਂ ਇੱਥੇ ਰੋਕਦੇ ਆ। ਇਹ ਸ਼ਬਦ ਸੰਪੂਰਨ ਹੋਇਆ। ਭਗਤ ਕਬੀਰ ਸਾਹਿਬ ਜੀ ਅਗਲੇ ਸ਼ਬਦ ਵਿੱਚ ਕੀ ਬਖਸ਼ਿਸ਼ ਕਰਦੇ ਹਨ ਕਿ ਸਿਮਰਨ ਕਿਵੇਂ ਕਰੀਏ। ਹੁਣ ਸਿਮਰਨ ਕਰਦਿਆਂ ਹੋਇਆਂ ਫੁਰਨੇ ਬਣਦੇ ਐ। ਸੁਰਗ ਬਾਸ ਨਾ ਬਾਛੀਐ, ਡਰੀਐ ਨਾ ਨਰਕ ਨਿਵਾਸ। ਜਾਂ ਦੁੱਖਾਂ ਦੇ ਜਾਂ ਸੁੱਖਾਂ ਦੇ ਅਸੀਂ ਫੁਰਨੇ ਬਣਾਉਣੇ ਆ, ਪਰ ਸਿਮਰਨ ਕਿਵੇਂ ਕਰੀਏ, ਇਹ ਆਪਾਂ ਇਹ ਸ਼ਬਦ ਵੀ ਸਰਵਣ ਕਰਾਂਗੇ ਕੱਲ ਦੇ ਦੀਵਾਨਾਂ ਵਿੱਚ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।